ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਡੇਅਰੀ ਫਾਰਮ ਤੇ ਆਪਾਂ ਆਏ ਆ ਕਮਲ ਵੀਰ ਦੇ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਵੈੜਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2 ਸੂਈਆਂ ਵਾ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਬਿਲਕੁਲ ਬਿਲਕੁਲ।
ਹੁਣ ਘੱਟ ਵੱਧ ਹੀ ਦਰਸ਼ਨ ਹੁੰਦੇ ਤੁਹਾਡੇ।
ਦਰਸ਼ਨ ਇਦਾਂ ਹੀ ਆ, ਮਾਲ ਆਉਂਦਾ ਵੇਖ ਜਾਂਦਾ।
ਠੀਕ ਆ।
ਹਾਂਜੀ, ਮਾਲ ਆਪਣੇ ਕੋਲ ਪੱਕਾ ਹੁੰਦਾ ਵਾ।
ਠੀਕ ਆ।
ਹਾਂਜੀ ਹਾਂਜੀ।
ਠੀਕ ਹੈ, ਕਈ ਵਾਰੀ ਟਾਈਮ ਨਹੀਂ ਕਈ ਵਾਰੀ ਰਲਦਾ ਆਪਣਾ।
ਟਾਈਮ ਨਹੀਂ ਤੁਹਾਡਾ ਲੱਗਦਾ ਕਈ ਵਾਰੀ, ਤੇ ਫਿਰ ਉਦੋਂ ਨੂੰ ਵਿਕਿਆ ਹੁੰਦਾ ਵਾ, ਫਿਰ 2-3 ਦਿਨ ਲੰਘ ਜਾਂਦੇ ਆ।
ਬਾਅਦ ਚ ਵਿਕ ਜਾਂਦਾ। ਠੀਕ ਆ।
ਤੇ ਇਦਾਂ ਹੀ ਅੱਜ ਮੈਂ ਤਾਂ ਹੀ ਤੁਹਾਨੂੰ ਰਾਤੀ ਕਿੰਨਾ ਫੋਨ ਕੀਤਾ ਵੀ ਸਵੇਰੇ ਪੱਕਾ ਆਉਣਾ ਜੀ।
ਠੀਕ। ਕੱਲ ਤੇ ਸਵੇਰ ਤੋਂ ਹੀ ਲਾਉਣੇ ਸ਼ੁਰੂ ਕਰ ਦਿੱਤੇ।
ਆ ਹੁਣ ਵੀ ਵੇਖਦੀਆਂ ਵਛੀਆਂ, ਮੈਂ ਥੋੜੀ ਥੋੜੀ ਗੱਲ ਤੋਂ ਆਪ ਹੀ ਅੜ ਗਿਆ। ਹੁਣ ਵੀ ਗਾਹਕ ਬੈਠੇ ਆ, ਪਰ ਮੇਰਾ ਇਰਾਦਾ ਵੀਡੀਓ ਬਣਾ ਹੀ ਲਵਾਂ, ਬੜੇ ਦਿਨ ਹੋ ਗਏ ਆ।
ਠੀਕ ਆ। ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਕਮਲ ਜੇ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9815906784 ਨੰਬਰ ਦੇ ਤੇ WhatsApp ਚੱਲਦਾ ਹੈ।
ਠੀਕ ਆ। ਤੇ ਪਹਿਲਾਂ ਗੱਭਣੀ ਵਿਖਾ ਦਈਏ ਫਿਰ।
ਹਾਂਜੀ ਹਾਂਜੀ। ਹਾਂਜੀ, ਇਹ ਗੱਭਣ ਦਿਖਾਓ ਜੀ।
ਹਾਂ, ਦੇਖ ਸਕਦੇ ਜੀ। ਤੇ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ, ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਹੈ।
ਬਹੁਤ ਚੰਗੀ ਵਛੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ ਇਹ?
ਦੁੱਧ ਵੀ ਜੀ 20ਲੀਟਰ ਦੀ ਗਾਰੰਟੀ ਹੈ ਵਛੀ ਦੀ।
ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ ਹਾਂਜੀ। ਦੇਣਾ ਜੇ 10 ਲੈ ਜੂਗੀ।
10 ਦਿਨ ਲੈ ਜਾਊਗੀ ਅਜੇ।
ਹਾਂਜੀ ਹਾਂਜੀ। ਆਓ ਜੀ ਵੀਰ ਜੀ, ਕੁਰਸੀ ਲਾਓ।
ਦੁੱਧ 20ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ, ਬਾਕੀ ਹੈਗੀ ਵੀ ਕ੍ਰੋਸ 'ਚ ਆ, ਫੈਟ ਵੀ ਚੰਗੀ ਆਈ ਜਾਊਗੀ ਇਹਦੀ। ਲੈ ਜਾ ਵੀਰ ਜੀ। ਦਿਨ ਅਜੇ 8-10 ਖੜਦੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ 60,000 ਆ ਬਾਜ਼ਾਰ ਦੇ ਹਿਸਾਬ ਨਾਲ।
ਅੱਛਾ, ਠੀਕ ਆ।
ਹਾਂ ਨਾ ਜਿਹੜੀ ਆ 55,000 ਦੀ ਦੇਵਾਂਗੇ, ਉਹ ਚੋਂ ਮਾਨਤਾਨ ਹੋ ਜਾਊਗਾ।
55,000 ਦੀ। ਬਾਕੀ ਕੋ ਫੋਨ ਲਾਵੇ ਮਾਨਤਨ ਹੋ ਜਾਊਗਾ।
ਹਾਂਜੀ ਹਾਂਜੀ, ਹੋ ਜਾਊਗਾ ਮਾਨਤਾਨ ਜਿੰਨਾ ਕੁ ਜਿੰਨਾ ਵੱਧ ਤੋਂ ਵੱਧ ਕਰਾਂਗੇ, ਪਰ ਵੱਛੀ ਚੰਗੀ ਦੁੱਧ ਵਾਲੀ ਆ।
ਆ ਬਹਿਣੀ ਆ। ਠੀਕ ਹੈ ਜੀ। ਬਾਕੀ ਕੋਈ ਵੈੜ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਤੁਸੀਂ ਵੀ ਮੋੜਿਓ ਨਾ ਫਿਰ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਹੈ ਦੁੱਧ ਵਾਲੀ ਆ ਵੱਛੀ।
ਹੁਣ ਇੱਕ ਆ ਜਰਸੀ ਦਿਖਾ ਦਈਏ ਫਿਰ ਆਪਾਂ।
ਹਾਂਜੀ ਹਾਂਜੀ, ਜਰਸੀ ਬਹੁਤ ਚੰਗੀ ਵੀਰ ਜੀ, ਥਣ ਲੇਵੇ ਵਾਲੀ ਇਹ 5 ਵਜੇ ਦੀ ਚਵਾਈ ਆ ਵੱਛੀ ਦੀ, ਪਰ ਬਣ ਲੱਗਿਆ ਬਲੈਡਰ ਹੀ ਬੰਨ ਦਿੰਦੀ ਹਜੇ।
ਠੀਕ ਆ।
ਸ਼ਾਮਾਂ ਨੂੰ ਵੇਖਿਓ ਕਿਦਾਂ 2 ਵਜੇ ਹੋਣੇ ਹਜੇ।
ਠੀਕ ਆ।
ਹਾਂਜੀ ਹਾਂਜੀ, ਸ਼ਾਮਾਂ ਨੂੰ ਬਹੁਤ ਬਣਦੀ ਵੱਛੀ।
ਤੇ ਇਹ ਕਿੰਨੇ ਕ ਦੁੱਧ ਵਾਲੀ ਜੀ?
ਇਹ ਛਿੱਗੀ ਹੈ ਦੂਜੇ ਸੂਏ ਵੈੜ ਦੇ।
ਠੀਕ ਆ।
ਹਾਂਜੀ, ਆ 1.75 ਹੋਏ ਜੇ।
1.75 ਹੋਏ ਆ ਜਿਹੜੇ।
ਹਾਂਜੀ, 10 12 ਮਿੰਟ ਹੈਗੇ।
ਠੀਕ ਆ।
ਹਾਂਜੀ,
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਵੀਰ ਜੀ ਦਾ ਵੱਛੀ ਜੇ 7-8 ਦਿਨ ਹੋ ਗਏ।
ਅੱਛਾ, ਆਹ ਵੱਛੀ ਆ ਇਹਦੀ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਵੀ ਜੀ ਹੁਣ ਇਹਦੇ ਥੱਲੇ ਆ 14 ਲੀਟਰ ਤਿਆਰ ਆ।
ਤਿਆਰ 14 ਲੀਟਰ ਜਿਹੜਾ ਘਰੋਂ ਚਵਾ ਕੇ ਦੋਗੇ।
ਹਾਂਜੀ ਹਾਂਜੀ। ਘਰੋਂ ਚਵਾ ਕੇ ਇਹਦਾ ਜਾਣਾ ਵਾ, ਤੁਸੀਂ 13 ਮੰਨ ਕੇ ਚੱਲੋ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ 17-18 ਕਿਲੋ ਦੀ ਗਰੰਟੀ ਵੀ ਜੀ, ਮੈਲੇ ਤੇ ਹੁਣ ਚੱਲਣ ਦੀ ਪੂਰੀ ਕੰਮ।
ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ ਹਾਂਜੀ।
17-18 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਚਵਾਈ ਚ।
ਪਰ ਵੱਛੀ ਵੱਛੀ ਆ,
ਬਾਕੀ ਇਹ ਹੈ ਕਿ ਗਾਂ ਗਰਮੀਆਂ ਦਾ ਮੌਸਮ ਆਉਂਦਿਆ ਵਾ ਤੇ ਜਿੰਨੀ ਵੀ ਆ ਸਫਾਈਆਂ 'ਚ ਆ, ਜਿੰਨੀ ਵੀ ਹੈਗੀ ਆ।
ਬਹੁਤ ਚੰਗੀ ਵੱਛੀ।
ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਇਹਦਾ ਤੇ ਥੱਲੇ ਵੀ ਕਾਫੀ ਸਫਾਈ 'ਚ ਆ ਜਿਹੜੀ।
ਥੱਲੇ ਦੀ ਤਾਂ ਆਤੀ ਜ਼ਿਆਦਾ, ਇਹਨੂੰ ਕੋਈ ਟਾਈਮ ਨਹੀਂ, ਕੋਈ ਕੁਛ ਨਹੀਂ ਆ ਵੱਛੀ।
ਠੀਕ ਹੈ ਜੀ।
ਜਾ ਪਾਪਾ ਚਾਹ ਫੜ ਲਿਆ ਪਾਪਾ।
ਤੇ ਇਹਦਾ ਮੁੱਲ ਕੀ ਰੱਖਣਾ ਜੀ ਵੀਰ ਜੀ?
ਮੁੱਲ ਤੇ ਵੀਰ ਜੀ ਵੱਛੀ ਹੈ ਜਿੱਦਾਂ ਦੀ, ਭਾਵੇਂ 55 ਦੀ ਵੇਚ ਛੋੜੀਏ, ਪਰ ਇਹੋ ਮੰਡੀ 'ਚ ਹੁਣ ਹੁੰਦੀ ਨਾ ਵਿਸਾਖੀ ਦੇ ਤੇ 60-65 ਦੀ ਵੱਛੀ ਦੇ ਦੇਣੀ ਸੀ।
ਅੱਛਾ, ਠੀਕ ਆ। ਕੋਈ ਨਹੀਂ, ਵਿਸਾਖੀ ਵੀ ਆਉਣੀ ਵਾਲੀ ਹੁਣ।
ਆਉਣੀ ਵਾਲੀ ਕਰ ਲੈਣੀ ਤਿਆਰੀ, ਕੋਈ ਗੱਲ ਨਹੀਂ ਐਰਕਾ ਪਹਿਲਾਂ ਹੀ ਤੇ ਮਾਲਕ ਨੇ ਚਾਹਿਆ ਤਾਂ ਚਲੋ ਵਧੀਆ ਡੰਗਰ ਬੰਨਾਂਗੇ।
ਠੀਕ ਆ, ਠੀਕ ਆ।
ਹੁਣ ਆਪਾਂ ਹਾਂ ਨਾ ਵੱਛੀ ਜਿਹੜੀ 50,000 ਦੀ ਦੇਣੀ ਆ, ਉਹ 'ਚ ਛੋਟ ਹੋਊਗੀ।
ਅੱਛਾ, ਤੇ ਦੁੱਧ ਜਿਹੜਾ 13-14 ਲੀਟਰ ਘਰੋਂ ਚਵਾ ਕੇ ਦੋਗੇ?
ਹਾਂਜੀ ਹਾਂਜੀ, ਛੋਟ ਛਾਟ ਕਰਦਾ ਦੁੱਧ ਤੇ 17-18 ਲੀਟਰ ਦੀ ਗਾਰੰਟੀ ਹੋਊਗੀ ਵੈੜ ਦੀ, 20 ਕਿਲੋ ਦੇ ਸਕਦੀ ਆ।
ਠੀਕ ਠੀਕ ਆ।
ਥੱਲੇ ਦੀ ਤੇ ਬਹੁਤੀ ਜ਼ਿਆਦਾ ਖਬਰਨਾਕ ਆ ਇਹ।
ਇਹ ਆ ਕਿ ਸਾਂਭ ਕੋਈ ਕਰ ਲੂਗਾ ਤੇ ਉਸ।
ਹਾਂਜੀ ਹਾਂਜੀ, ਅੱਖਾਂ ਮੀਟ ਕੇ ਕੋਈ ਵੱਛੀ ਲੈ ਜੇ, ਲੱਤ ਨਹੀਂ ਪੁੱਟੂਗੀ, ਚਵਾਈ ਦੀ ਵੀ ਇੱਕ ਨੰਬਰ ਹੋਊਗੀ।
ਠੀਕ ਹੈ। ਤੇ ਆ ਥਣ ਵੀ ਦੇਖ ਸਕਦੇ ਦੂਰ ਦੂਰ ਜਿਹੜਾ ਥਣ ਲੱਗਾ।
ਥਾਣ ਤੇ ਬਹੁਤ ਜ਼ਿਆਦਾ ਹੀ ਮੈਂ ਕਹਿੰਦਾ ਵੀ ਬੰਦੀ ਆ ਤੇ।
ਠੀਕ ਆ। ਤੇ ਹੁਣ ਇੱਕ ਜਿਹੜੀ ਐਂਡ ਤੇ ਰਹਿ ਗਈ ਆ, ਇਹ ਸਾਹੀਵਾਲ ਕ੍ਰੋਸ ਚ ਆ।
ਹਾਂਜੀ ਹਾਂਜੀ, ਇਹ ਪਹਿਲਾਂ ਸੂਈ ਹੈ, ਛੇ ਦੰਦ ਜੇ ਵੀ।
ਚੰਗੇ, ਇਹ ਤਾਂ ਕੱਦ ਹੀ ਸਾਰੀਆਂ ਤੋਂ ਉੱਚਾ ਜੀ।
ਹਾਂਜੀ ਹਾਂਜੀ, ਬੜੀ ਵੱਛੀ ਚੰਗੀ ਆ। ਇਹ ਆ ਵੀ ਥੋੜੀਆਂ ਭਲਾ ਭੁਲਾ ਵੱਛੀ ਨੂੰ ਹੈਗੀਆਂ ਵਾ, ਆ ਵੇਖੋ ਹੈ ਵੀ ਉਹੋ ਜੀ ਨਹੀਂ ਹੈਗੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਤਾਜੀ ਸੂਈ ਜਹਾਜ਼ ਚ ਤੀਜਾ ਚੌਥਾ ਦਿਨ ਜੇ, ਵੱਛਾ ਜੇ ਮਗਰ।
ਬੱਚੇ ਦਾ ਨਾੜੂ ਜਿਹੜਾ ਨਾਲ ਹੀ ਆ, ਤਾਜ਼ਾ ਹੀ ਆ ਨਾੜੂ। ਤੇ
ਚਲੋ ਹੈ ਰੱਸੀ ਪਾ ਕੇ ਉਹਨਾਂ ਚੋਨੇ ਆ, ਪਰ ਹੈ ਭਲਾ ਵਾ ਥੋੜੀਆਂ ਜਿਹੀਆਂ, ਤਾਂ ਕਰਕੇ ਮਾੜੀ ਮੋਟੀ ਲੱਤ ਚੁੱਕਦੀ ਐਵੇਂ ਤੁਹਾਨੂੰ ਕਵਾਂ, ਤੇ ਉਦਾਂ ਨਹੀਂ ਵੱਛੀ ਨੂੰ ਗੱਲ ਕੋਈ।
ਅੱਛਾ, ਠੀਕ ਆ, ਠੀਕ ਆ। ਇਹ ਮਤਲਬ ਕਿ ਸੈੱਟ ਹੋ ਜਾਊਗੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋ ਗਈਆਂ।
ਹਾਂਜੀ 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 ਹਾਂਜੀ, ਉਹ ਦੱਸ ਕੇ ਦੇਣੀ ਆ ਆਪਾਂ, ਵਿਕੇ ਨਾ ਵਿਕੇ ਕੋਈ ਡੰਗ।
ਹਾਂਜੀ, ਬਾਕੀ ਪਹਿਲਾਂ ਤੇ ਥੋੜੀ ਬਾਤੀ ਔਲ ਕਰਦੀਆਂ ਹੀ ਆ।
ਹਾਂਜੀ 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 ਹਾਂਜੀ, ਨਾਲੇ ਇਹ ਮਾੜੀ ਮੋਟੀ ਸਾਹੀਵਾਲ ਕਾੜੀ ਜਾਂਦੀ ਆ, ਉਹ ਵੀ ਭਲਾ ਕਰਕੇ ਕਰਦੀ, ਭਾਵੇਂ ਉਹ ਵੀ ਹਟ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਪਰ ਵੱਛੀ ਵੱਛੀ ਆ,
ਚੰਗੇ ਕੱਦ ਕਾਠ ਹੈ ਵੀ।
ਵੱਛੀ ਵੇਖੋ ਘੋੜੀ ਆ, ਵੱਛੀ ਕਾਹਦੀ ਆ।
ਠੀਕ ਆ।
ਹਾਂਜੀ ਹਾਂਜੀ, ਚਮਕ ਚਮਕ ਵਾਲੀ ਵੱਛੀ ਓਦਾਂ।
ਕੱਦ ਕਾਠ ਪੂਰਾ ਪਿਆਰਾ ਵਾ ਜਿਹੜਾ ਇਹਦਾ। ਬਾਕੀ ਗਾੜੀ ਮੌਸਮ ਵੀ ਜਿਹੜਾ ਵਾ ਗਰਮੀ ਦਾ ਆਉਂਦਿਆ ਹੁਣ, ਤੇ ਇਹੋ ਜਿਹੀਆਂ ਗਾਵਾਂ ਨੇ ਜਿਹੜੀ ਕਾਢ ਕੱਢਣੀ ਆ ਗਾੜੀ। ਤੇ ਇਹਦੇ ਕੋਲ ਬੋਲਾ ਕਿੰਨਾ ਕੁ ਜੇ ਵੀਰ ਜੀ?
ਬੋਲਾ ਵੀ ਜੇ ਇਸ ਕੋ 12 ਕਿਲੋ ਆ ਦੁੱਧ, ਇਹ ਵੀ 15 ਕਿਲੋ ਕਰ ਜੂ, ਪਰ ਇਹ ਥੋੜੀ ਵੀ ਜਿੱਦਾਂ ਕਹਿ ਦਿੰਦੇ ਆ ਵੀ ਥੋੜੀ ਜਿਹੀ ਗਰਮ ਜੁੱਸੇ ਦੀ ਕਹਿ ਦਿੰਦੇ ਆ ਆਪਾਂ, ਉਹ ਨਹੀਂ ਹੈਗੀ।
ਅੱਛਾ, ਠੀਕ ਹੈ, ਠੀਕ ਆ,
ਭਲ ਕਰਕੇ ਔਲ ਜ਼ਰੂਰ ਕਰਦੀ ਆ ਮਾੜੀ ਮੋਟੀ।
ਇਹ ਕਿ ਮਤਲਬ ਕਿ 2-4 ਦਿਨਾਂ ਦੇ ਵਿੱਚ ਸੈੱਟ ਹੋ ਜਾਊਗੀ।
ਹਾਂ, ਸੈੱਟ ਹੋ ਜੂਗੀ, ਕਿਉਂਕਿ ਨਹੀਂ ਤੇ ਜਿਹੜੀਆਂ ਗਰਮ ਹੁੰਦੀਆਂ ਉਹ ਉੱਤੇ ਹੱਥ ਨਹੀਂ ਰੱਖਣ ਦਿੰਦੀਆਂ।
ਉਹ ਤੇ ਲਾਗੇ ਵੀ ਨਹੀਂ ਖਲੋਣ ਦਿੰਦੀ ਹੈ।
ਹਾਂਜੀ ਹਾਂਜੀ, ਇਹ ਤੇ ਜਿੱਦਾਂ ਮਰਜ਼ੀ ਇਹਨੂੰ ਲੱਤਾਂ ਨੂੰ ਹੱਥ ਫੇਰੋ, ਜਿੱਥੇ ਮਰਜ਼ੀ ਜੋ ਮਰਜ਼ੀ ਕਰੋ।
ਤੇ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਵੱਛੀ ਦੇ 60,000 ਦੀ ਵੇਚ ਦੇਈਦੀ, ਜਿੱਡਾ ਕੱਦ ਕੁੱਦ ਆ, ਜਿੱਡੀ ਤਗੜੀ ਆ ਦਿਨਾਂ ਦੇ ਹਿਸਾਬ ਨਾਲ।
ਹਾਂਜੀ,
ਆਪਾਂ ਹਾਂ ਨਾ 45,000 ਦੀ ਵੱਛੀ ਦੇ ਦੇਣੀ।
45,000 ਦੀ।
45,000 ਨਹੀਂ, 2000 ਮਾਨ ਕਰੋ, 43 ਦੀ ਦੇ ਦਾਂਗੇ।
ਅੱਛਾ, 43,000 ਦੀ ਦੇ ਦੋਗੇ।
ਉਹ ਚੋਂ ਵੀ ਛੋਟ, ਪੂਰੇ 42,000 ਦੀ ਵੱਛੀ ਦੇ ਦਾਂਗੇ। ਉਹ ਤੇ ਛੋਟ ਛਾਟ ਹੋ ਜੂਗੀ, ਫੋਨ ਲਾਵੇ ਕੋਈ।
ਠੀਕ ਹੈ ਜੀ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਬਾਕੀ ਦੋ ਸੂਈਆਂ, ਇੱਕ ਗੱਭਣਾ ਵਾ।
ਠੀਕ ਹੈ,
ਗਰੰਟੀ ਤਿੰਨਾਂ ਦੀ, ਜੋ ਜੋ ਕਵਾਂਗੇ ਉਹ ਹੋਊਗਾ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਦੋ ਸੂਈਆਂ ਤੇ ਇੱਕ ਗੱਭਣ ਆ, ਬਾਕੀ ਇੱਥੇ ਆ ਕੇ ਕੋਈ ਚਵਾਈ ਕਰਕੇ ਪਾਸ ਕਰਕੇ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।